ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਚਲਾਇਆ ਗਿਆ ਇਹ ਅਭਿਆਨ, ਇਹ ਲੜਾਈ, ਇਹ ਮੁਹਿੰਮ, ਜਿਸ ਦੇ ਵਿੱਚ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਨਸ਼ਿਆਂ ਨੂੰ ਮੁੱਢੋਂ ਖਤਮ ਕਰ ਦੇਣਾ ਹੈ। ਪੰਜਾਬ ਦਾ ਡੀਜੀਪੀ ਕਹਿੰਦਾ ਹੈ ਕਿ ਅਸੀਂ ਐਂਕਲੇਟ ਲਾਉਣੇ ਨੇ, ਲੋਕੇਸ਼ਨ ਸਾਨੂੰ ਜੀਪੀਐਸ ਦੀ ਪਤਾ ਲੱਗਦੀ ਰਹੂਗੀ, ਜਿਹੜਾ ਵੀ ਨਸ਼ਾ ਤਸਕਰ ਬਾਹਰ ਆ ਜਾਂਦਾ ਹੈ ਜ਼ਮਾਨਤ ਦੇ ਉੱਪਰ। ਪੰਜਾਬ ਦੇ ਕਈ ਮੰਤਰੀ, ਕਈ ਵਿਧਾਇਕ ਇਹ ਤੱਕ ਆਖਦੇ ਨੇ ਕਿ ਇਕੱਤੀ ਮਈ ਤੱਕ ਨਸ਼ਾ ਖਤਮ ਹੋ ਜਾਣਾ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਧੜਾ ਧੜ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ। ਪਰ ਕੀ ਨਸ਼ਾ ਖਤਮ ਕਰਨ ਦਾ ਇਹ ਸਭ ਤੋਂ ਪ੍ਰਭਾਵੀ, ਸਭ ਤੋਂ ਸੌਖਾ ਤਰੀਕਾ ਹੈ? ਕਿਉਂਕਿ ਦੁਨੀਆ ਦੇ ਵਿਕਸਿਤ ਤੋਂ ਵਿਕਸਿਤ ਦੇਸ਼ ਦੇ ਵਿੱਚ ਵੀ ਅੱਜ ਵੀ ਨਸ਼ਾ ਹੈ ਤੇ ਦੱਬ ਕੇ ਨਸ਼ਾ ਹੈ, ਤੇ ਉਹ ਨਸ਼ਾ ਖਤਮ ਕਰਨ ਦੇ ਵਿੱਚ ਅਸਫਲ ਨੇ। ਪਰ ਪੰਜਾਬ ਸਰਕਾਰ ਦੇ ਵੱਲੋਂ ਜੇਕਰ ਮੁਹਿੰਮ ਛੇੜੀ ਗਈ ਹੈ ਤਾਂ ਲੰਬੇ ਸਮੇਂ, ਕਰੀਬ ਤਿੰਨ ਸਾਲ ਦੇ ਸਮੇਂ ਦੀ ਤਾਂ ਗੱਲ ਮੁੱਖ ਮੰਤਰੀ ਭਗਵੰਤ ਮਾਨ ਖੁਦ ਆਪ ਕਰਦੇ ਨੇ ਕਿ ਅਸੀਂ ਇਸ ਪਲਾਨ ਨੂੰ ਤਿਆਰ ਕਰਨ 'ਚ ਤਿੰਨ ਸਾਲ ਲਾਏ ਨੇ। ਤਾਂ ਕੀ ਉਹ ਇੰਨਾ ਹੀ ਪ੍ਰਭਾਵਸ਼ਾਲੀ ਹੈ ਕਿ ਇਸ ਦੇ ਨਾਲ ਅਸੀਂ ਤਿੰਨ ਸਾਲ 'ਚ ਇਹ ਪਲਾਨ ਕੀਤਾ ਹੈ ਕਿ ਨਸ਼ਾ ਤਸਕਰਾਂ ਦੇ ਘਰ ਢਾਹ ਦਿਓ, ਨਸ਼ਾ ਤਸਕਰਾਂ ਦੇ ਗਿੱਟਿਆਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਅਰੈਸਟ ਕਰੋ, ਨਸ਼ਾ ਤਸਕਰ ਜਿਹੜੇ ਨੇ ਜਦੋਂ ਜ਼ਮਾਨਤ ਤੇ ਆ ਜਾਂਦੇ ਨੇ ਉਹਨਾਂ ਦੇ ਐਂਕਲੇਟ ਲਾ ਦਿਓ, ਜੀਪੀਐਸ ਲਾ ਦਿਓ, ਜੇਕਰ ਨਸ਼ਾ ਤਸਕਰ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕਰਨਾ ਹੈ ਤਾਂ ਇੱਕੋ ਜਿਹੇ ਮਾਮਲੇ ਹੀ ਦਰਜ ਕਰ ਦਿਓ, ਇੱਕੋ ਜਿਹੀ ਇਬਾਰਤ ਉਹਨਾਂ ਦੀ ਲਿਖ ਦਿਓ। ਕਿ ਇੱਕ ਮਾਰਚ ਤੋਂ ਬਾਅਦ ਲਗਾਤਾਰ ਮੁਖਬਰ ਐਕਟਿਵ ਹੋ ਗਏ ਨੇ, ਹੁਣੇ ਹੀ ਉਹਨਾਂ ਨੂੰ ਚੇਤਾ ਆਇਆ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ, ਕਿਉਂਕਿ ਹਰੇਕ ਇਬਾਰਤ ਸੇਮ ਜਾਪ ਰਹੀ ਹੈ। ਅੱਜ punjabi ਟ੍ਰਿਬਿਊਨ ਦੇ ਵਿੱਚ ਇੱਕ ਆਰਟੀਕਲ ਲੱਗਿਆ, ਇੱਕ ਖਬਰ ਲੱਗੀ ਹੈ ਜਿਹੜੀ ਕਿ ਚਰਨਜੀਤ ਭੁੱਲਰ ਹੋਣੀ ਸੀਨੀਅਰ ਪੱਤਰਕਾਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਨਵੈਸਟੀਗੇਟਿਵ ਇੱਕ ਰਿਪੋਰਟ ਲਾਈ ਗਈ ਹੈ, ਜਿਹੜੀ ਦੱਸਦੀ ਹੈ ਕਿ ਹੁਣ ਤੱਕ ਇੱਕ ਮਾਰਚ ਤੋਂ ਲੈ ਕੇ ਪੰਜਾਬ 'ਚ ਹੁਣ ਤੱਕ ਸੋਲਾਂ ਹਜ਼ਾਰ ਚਾਰ ਸੌ ਬਾਨਵੇਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਜਿਹੜੀਆਂ ਕਿ ਪ੍ਰਤੀ ਦਿਨ ਇੱਕ ਸੌ ਤਰੇਹਠ ਬਣਦੀਆਂ ਨੇ। ਇੱਕ ਸੌ ਤਰੇਹਠ ਗ੍ਰਿਫਤਾਰੀਆਂ ਹਰ ਰੋਜ਼ ਹੋ ਰਹੀਆਂ ਨੇ। ਤੇ ਇਹ ਸਾਰੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ ਇਹਨਾਂ ਦੇ ਉੱਪਰ ਐਨ ਡੀ ਪੀ ਐਸ ਦਾ ਜਿਹੜਾ ਐਕਟ ਦੀਆਂ ਧਾਰਾਵਾਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ ਉਹ ਨੇ ਸਤਾਈ, ਇਕਾਹਠ ਤੇ ਪਚਾਸੀ। ਇਹ ਤਿੰਨੋਂ ਧਾਰਾਵਾਂ ਜਿਹੜੀਆਂ ਨੇ ਇਹ ਜ਼ਮਾਨਤ ਆਰਾਮ ਦੇ ਨਾਲ ਮਿਲ ਜਾਣ ਵਾਲੀਆਂ ਧਾਰਾਵਾਂ ਨੇ। ਨਾਲ ਦੀ ਨਾਲ ਜੇਕਰ ਵਿਅਕਤੀ ਨਸ਼ਾ ਛੱਡਣ ਦਾ ਅਹਿਦ ਕਰਦਾ ਤਾਂ ਉਸ ਤੇ ਪ੍ਰੋਸੀਕਿਊਸ਼ਨ ਦੇ ਉੱਪਰ ਵੀ ਬਹੁਤ ਕਹਿ ਲਈਏ ਵੀ ਉਸ ਨੂੰ ਛੋਟ ਮਿਲ ਜਾਂਦੀ ਹੈ। ਇਹ ਸਾਰੀਆਂ ਗੱਲਾਂ ਬਾਤਾਂ ਨੇ ਤੇ ਇਸੇ ਦੇ ਵਿੱਚ ਤੁਸੀਂ ਘਰ ਢਾਓ, ਤੁਸੀਂ ਕਹਿ ਲਈਏ ਵੀ ਇੱਕੋ ਜਿਹੇ ਮਾਮਲੇ ਦਰਜ ਕਰੋ, ਇੱਕੋ ਜਿਹੇ ਮਾਮਲੇ ਤੋਂ ਵੀ ਅੱਗੇ ਜਦੋਂ ਤੁਸੀਂ ਗ੍ਰਿਫਤਾਰੀ ਪਾਉਂਦੇ ਹੋ ਜਾਂ ਫਿਰ ਰਿਪੋਰਟ ਦਰਜ ਹੁੰਦੀ ਹੈ ਐਫ ਆਈ ਆਰ, ਤਾਂ ਉਸ ਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਜਿਸ ਵਿਅਕਤੀ ਨੂੰ ਅਸੀਂ ਫੜਿਆ ਹੈ ਉਹ ਡਰੇਨ ਦੇ ਹੇਠਾਂ ਵੜ ਕੇ ਨਸ਼ਾ ਕਰ ਰਿਹਾ ਸੀ ਜਾਂ ਫਿਰ ਕਿਤੇ ਮੜੀਆਂ ਮਸਾਣੀਆਂ ਸਿਵਿਆਂ ਦੇ ਵਿੱਚ ਬੈਠਾ ਹੋਇਆ ਸੀ, ਉਸ ਦੇ ਕੋਲ ਇੱਕ ਲੈਟਰ ਮਿਲਿਆ, ਉਸ ਦੇ ਕੋਲੋਂ ਸਾਨੂੰ ਇੱਕ ਦਸ ਰੁਪਏ ਦਾ ਜਲਿਆ ਹੋਇਆ ਨੋਟ ਮਿਲਿਆ, ਇੱਕ ਫੋਇਲ ਪੇਪਰ ਮਿਲਿਆ, ਪਰ ਸਾਨੂੰ ਕੋਈ ਨਸ਼ੇ ਦੀ ਬਰਾਮਦਗੀ ਨਹੀਂ ਹੋਈ। ਹਰੇਕ ਮਾਮਲੇ ਦੇ ਵਿੱਚ ਇਹੀ ਲਿਖਿਆ ਹੋਇਆ ਕਿ ਨਸ਼ਾ ਨਹੀਂ ਬਰਾਮਦ ਹੋਇਆ, ਪਰ ਸਾਨੂੰ ਆਹ ਆਹ ਸਮਾਨ ਮਿਲਿਆ ਜਿਹੜਾ ਨਸ਼ਾ ਕਰਨ ਦੇ ਵਿੱਚ ਸਹਾਈ ਹੁੰਦਾ ਹੈ। ਇਸ ਤੋਂ ਵੀ ਅੱਗੇ ਹੋਰ ਗੱਲ ਹੈ ਕਿ ਇਹਨਾਂ ਤੇ ਮਾਮਲੇ ਇਹੋ ਜਿਹੇ ਦਰਜ ਕੀਤੇ ਗਏ ਨੇ ਜਿਨ੍ਹਾਂ 'ਚੋਂ ਆਰਾਮ ਨਾਲ ਜ਼ਮਾਨਤ ਮਿਲ ਸਕਦੀ ਹੈ, ਬਾਹਰ ਆ ਸਕਦੇ ਨੇ। ਇਹ ਸਿਰਫ ਅੰਕੜੇ ਵਧਾਉਣ ਦੀ, ਅੰਕੜੇ ਗਾਂਹ ਪ੍ਰਕਾਸ਼ਿਤ ਕਰਨ ਦੇ ਲਈ ਅਖਬਾਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਤੋਂ ਵੀ ਅੱਗੇ ਜਾਣਕਾਰੀਆਂ ਇੱਥੋਂ ਤੱਕ ਆ ਰਹੀਆਂ ਨੇ ਕਿ ਵੱਖ-ਵੱਖ ਥਾਣਿਆਂ 'ਚ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਵੱਖ-ਵੱਖ ਥਾਣਿਆਂ ਨੂੰ ਕਿਹਾ ਜਾਂਦਾ ਹੈ ਕਿ ਇੰਨੇ ਮਾਮਲੇ ਤੁਸੀਂ ਦਰਜ ਕਰਨੇ ਨੇ, ਇੰਨੀਆਂ ਗ੍ਰਿਫਤਾਰੀਆਂ ਪਾਉਣੀਆਂ ਨੇ, ਜਿਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਹਵਾ 'ਚ ਤੈਰ ਰਹੀਆਂ ਇਹ ਗੱਲਾਂ ਨੇ। ਸੋ ਇਹ ਇਹ ਸਾਰੀਆਂ ਚੀਜ਼ਾਂ ਨੇ। ਇਹੋ ਇਹੋ ਜਿਹੀ ਤਾਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਚਲਾਈ ਜਾ ਰਹੀ ਮੁਹਿੰਮ ਦਾ ਹਾਲ ਹੈ। ਤੁਸੀਂ ਆਏ ਦਿਨ ਵੀਡੀਓਜ਼ ਦੇਖਦੇ ਹੋ ਹੋਵੋਗੇ ਜਦੋਂ ਝੁਕੀਆਂ ਹੋਈਆਂ ਧੌਣਾਂ ਦੇ ਨਾਲ ਨੌਜਵਾਨ ਦੇਖਦੇ ਨੇ, ਨਜ਼ਰ ਆਉਂਦੇ ਨੇ ਸੋਸ਼ਲ ਮੀਡੀਆ ਦੇ ਉੱਪਰ, ਜਿਨ੍ਹਾਂ ਦੀ ਕੋਈ ਨਾ ਕੋਈ ਵੀਡੀਓ ਬਣਾ ਕੇ ਪਾਉਂਦਾ ਹੈ ਕਿ ਤੁਸੀਂ ਨਸ਼ਾ ਕਰ ਰਹੇ ਹੋ, ਨਸ਼ਾ ਕੀਤਾ ਹੋਇਆ, ਨਸ਼ੇ ਦੀ ਹਾਲਤ ਦੇ ਵਿੱਚੋਂ, ਅੱਧਮਰੀ ਹਾਲਤ ਦੇ ਵਿੱਚੋਂ ਝੁਕੇ ਹੋਏ ਹੋ। ਇਕੱਤੀ ਮਈ ਤੱਕ ਨਸ਼ਾ ਖਤਮ ਹੋਇਆ ਜਾਂ ਨਹੀਂ ਇਸ ਦਾ ਤਾਂ ਨਹੀਂ ਪਤਾ, ਸ਼ਾਇਦ ਜਵਾਨੀ ਨੂੰ ਖਤਮ ਕਰਨ ਦਾ ਪਲਾਨ ਤਿਆਰ ਇੱਕ ਤਰੀਕੇ ਨਾਲ ਹੋ ਚੁੱਕਿਆ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਨਸ਼ਾ ਤਸਕਰ ਕਹਿ ਕੇ ਘਰ ਢਾਉਂਦੇ ਹੋ ਤਾਂ ਨਸ਼ਾ ਤਸਕਰ ਪੂਰੇ ਘਰ 'ਚ ਇੱਕ, ਦੋ, ਤਿੰਨ ਹੋ ਸਕਦੇ ਨੇ। ਕੀ ਸਾਰੇ ਦਾ ਸਾਰਾ ਪਰਿਵਾਰ ਨਸ਼ਾ ਤਸਕਰ ਹੈ? ਉਹਨਾਂ ਦੇ ਘਰ ਦੇ ਵਿੱਚ ਪਿਆ ਹੋਇਆ ਬਿਮਾਰ ਵਿਅਕਤੀ ਵੀ ਨਸ਼ਾ ਤਸਕਰ ਹੈ, ਉਹਨਾਂ ਦੇ ਘਰ ਦੇ ਵਿੱਚੋਂ ਸਕੂਲ ਪੜ੍ਹਨ ਗਈ ਬੱਚੀ ਜਾਂ ਬੱਚਾ ਵੀ ਨਸ਼ਾ ਤਸਕਰ ਹੈ, ਜਿਹੜਾ ਜਦੋਂ ਸਕੂਲ ਤੋਂ ਵਾਪਸ ਆਊਗਾ ਉਹਨੂੰ ਉਸੇ ਜਗ੍ਹਾ ਤੇ ਜਿੱਥੇ ਉਹ ਸਵੇਰੇ ਸਕੂਲ ਗਿਆ ਸੀ ਉੱਥੇ ਸਿਰਫ ਇੱਟਾਂ ਦਾ ਮਲਬਾ ਮਿਲੂਗਾ, ਉੱਥੇ ਉਸ ਨੂੰ ਬੈਗ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲੂਗੀ। ਤਾਂ ਉਸ ਦੇ ਅੰਦਰ ਕਿਹੋ ਜਿਹਾ ਗਿਲਟ ਭਰਿਆ ਜਾਊਗਾ, ਉਹ ਕਿਹੋ ਜਿਹੀ ਤਰਾਸਦੀ ਚੋਂ ਲੰਘੂਗਾ ਤੇ ਉਹ ਕੀ ਸੋਚੂਗਾ ਕਿ ਇਹ ਪੰਜਾਬ ਸਰਕਾਰ ਮੇਰੇ ਲਈ ਸਭ ਤੋਂ ਵੱਡਾ ਕਹਿ ਲਈਏ ਦੁਸ਼ਮਣ ਹੈ। ਉਸ ਦੇ ਅੰਦਰ ਗਿਲਟ ਭਰੂਗਾ। ਇਸ ਦੇ ਨਾਲ ਨਾਲ ਤੁਸੀਂ ਸੁਪਰੀਮ ਕੋਰਟ ਦੇ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀਆਂ ਵੀ ਧੱਜੀਆਂ ਉਡਾ ਰਹੇ ਹੋ, ਨਾਲ ਦੀ ਨਾਲ ਤੁਸੀਂ ਮਾਮਲੇ ਦਰਜ ਕਰਨ ਦੀ ਗੱਲ ਤਾਂ ਸੁਣ ਹੀ ਲਈ ਹੈ। ਉਸ ਤੋਂ ਬਾਅਦ ਉਸ ਤੋਂ ਵੀ ਅੱਗੇ ਤੁਸੀਂ ਇਸ ਨੂੰ ਪ੍ਰਚਾਰ ਰਹੇ ਹੋ। ਜਦੋਂ ਕਿਸੇ ਦਾ ਘਰ ਢਾਇਆ ਜਾਂਦਾ ਹੈ, ਉਸ ਦੀਆਂ ਵੀਡੀਓਜ਼ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕਰਕੇ ਤਾਂ ਕਹਿੰਦੇ ਹੋ ਕਿ ਅਸੀਂ ਨਸ਼ਾ ਤਸਕਰ ਦਾ ਘਰ ਢਾਇਆ, ਪਰ ਉੱਥੇ ਮੌਜੂਦ ਅਫਸਰ ਤੋਂ, ਮੌਕੇ ਤੇ ਮੌਜੂਦ ਅਫਸਰ ਤੋਂ ਜਦੋਂ ਪੁੱਛਦੇ ਆ, ਉਹ ਕਹਿੰਦੇ ਨੇ ਕਿ ਇਹ ਇਲੀਗਲ ਕੰਸਟਰਕਸ਼ਨ ਸੀ ਇਸ ਲਈ ਢਾਇਆ। ਇਹ ਦੋਹਰਾ ਚਿਹਰਾ ਕਿਉਂ ਹੈ? ਜਾਂ ਤਾਂ ਫਿਰ ਉਹ ਨਸ਼ਾ ਤਸਕਰ ਹੈ ਜਾਂ ਫਿਰ ਬਿਲਕੁਲ ਉਹ ਇਲੀਗਲ ਮਾਈਨਿੰਗ, ਇਲੀਗਲ ਤਰੀਕੇ ਦੇ ਨਾਲ ਘਰ ਬਣਿਆ ਹੋਇਆ ਤਾਂ ਢਾਇਆ ਜਾ ਰਿਹਾ ਹੈ। ਇਹ ਸਪਸ਼ਟ ਕਰਨ ਦੀ ਪੰਜਾਬ ਸਰਕਾਰ ਨੂੰ ਲੋੜ ਹੈ। ਨੋ ਡਾਊਟ ਨਸ਼ਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ ਹੈ, ਹਰ ਕੋਈ ਚਾਹੁੰਦਾ ਹੈ। ਮਾਵਾਂ ਵਿਰਲਾਪ ਦੇ ਵਿੱਚ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਪਤੀ ਵਿਛੜ ਗਏ ਨੇ, ਜਿਨ੍ਹਾਂ ਦੇ ਪੁੱਤ ਵਿਛੜ ਗਏ ਨੇ, ਜਿਨ੍ਹਾਂ ਭੈਣਾਂ ਦੇ ਭਰਾ ਵਿਛੜ ਗਏ ਨੇ, ਉਹ ਚਾਹੁੰਦੀਆਂ ਨੇ ਕਿ ਪੰਜਾਬ ਚੋਂ ਨਸ਼ਾ ਖਤਮ ਹੋਵੇ। ਪਰ ਕੀ ਤੁਹਾਡੇ ਤਿੰਨ ਸਾਲ ਦੇ ਕੀਤੇ ਗਏ ਪਲਾਨ ਦੇ ਵਿੱਚੋਂ ਇਹੀ ਨਿਕਲ ਕੇ ਸਾਹਮਣੇ ਆਇਆ ਕਰਕਸ ਵੀ ਤੁਸੀਂ ਘਰ ਢਾਉਣੇ ਨੇ, ਤੁਸੀਂ ਗ੍ਰਿਫਤਾਰੀਆਂ ਇੱਕੋ ਜਿਹੀਆਂ ਕਰਨੀਆਂ ਨੇ ਮੁਖਬਰਾਂ ਦੇ ਕਹਿਣ ਦੇ ਉੱਪਰ, ਤੇ ਤੁਸੀਂ ਉਸ ਤੋਂ ਬਾਅਦ ਉਹਨਾਂ ਤੋਂ ਬਰਾਮਦਗੀ ਵੀ ਇੱਕੋ ਜਿਹੀ ਪੇਸ਼ ਕਰਨੀ ਹੈ, ਤੇ ਤੁਸੀਂ ਜਿਹੜੇ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਕੋਲੋਂ ਕਿਲੋਆਂ ਦੇ ਵਿੱਚ, ਟੰਨਾਂ ਦੇ ਵਿੱਚ ਨਸ਼ਾ ਬਰਾਮਦ ਹੋ ਸਕਦਾ, ਉਹਨਾਂ ਨੂੰ ਹੱਥ ਨਹੀਂ ਪਾਉਣਾ। ਜਿੰਨੀਆਂ ਵੀ ਹੁਣ ਤੱਕ ਗ੍ਰਿਫਤਾਰੀਆਂ ਹੋਈਆਂ ਨੇ, ਉਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਉਹ ਕਿੱਥੇ ਪੇਸ਼ ਕੀਤਾ ਹੈ। ਇਸ ਤੋਂ ਵੀ ਅੱਗੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰੋਗਰਾਮ ਕੀਤੇ ਗਏ। ਇਹ ਕਿਹਾ ਗਿਆ ਕਿ ਤੁਸੀਂ ਸਾਡਾ ਸਹਿਯੋਗ ਕਰੋ। ਆਮ ਲੋਕਾਂ ਨੂੰ ਵੀ ਸੀ ਵੀ ਡੀ ਸੀ ਬਣਾਇਆ ਗਿਆ, ਵਿਲੇਜ ਡਿਫੈਂਸ ਕਮੇਟੀ ਦਾ ਮੈਂਬਰ ਬਣਾਇਆ ਗਿਆ, ਇਹ ਕਹਿ ਕੇ ਕਿ ਤੁਸੀਂ ਸਾਨੂੰ ਆਪਣੇ ਮੁਹੱਲੇ 'ਚ ਨਸ਼ਾ ਵੇਚਣ ਵਾਲੇ ਦੀ ਜਾਣਕਾਰੀ ਦੇਣੀ ਹੈ, ਅਸੀਂ ਉਸ ਤੋਂ ਨਸ਼ਾ ਵੇਚਣ ਵਾਲੇ ਨੂੰ ਗ੍ਰਿਫਤਾਰ ਕਰਾਂਗੇ ਅਤੇ ਨਸ਼ੇ ਨੂੰ ਠੱਲ ਪਾਵਾਂਗੇ। ਆਮ ਵਿਅਕਤੀ ਸਹਿਯੋਗ ਤਾਂ ਕਰਨਗੇ, ਪਰ ਕਿਸ ਕਾਸਟ ਤੇ? ਕੀ ਤੁਸੀਂ ਉਹਨਾਂ ਦੀ ਸੁਰੱਖਿਆ ਕਰੋਗੇ ਜਦੋਂ ਜੇਕਰ ਉਹ ਤੁਹਾਨੂੰ ਜਾਣਕਾਰੀ ਦੇਣਗੇ ਤਾਂ ਉਹਨਾਂ ਦੇ ਉੱਪਰ ਜਿਹੜਾ ਹਮਲਾ ਹੁੰਦਾ ਹੈ? ਬੀਤੇ ਦਿਨੀ ਤੁਸੀਂ ਸਾਰਿਆਂ ਨੇ ਦੇਖਿਆ ਕਿ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਕੀ ਪੰਜਾਬ ਸਰਕਾਰ ਇਹ ਸੁਰੱਖਿਆ ਦੇਣ ਦਾ ਅਹਿਦ ਕਰਦੀ ਹੈ, ਪ੍ਰਣ ਕਰਦੀ ਹੈ ਕਿ ਜੇਕਰ ਕੋਈ ਸਾਨੂੰ ਜਾਣਕਾਰੀ ਦਿੰਦਾ ਹੈ ਕਿ ਅਸੀਂ ਉਸ ਨੂੰ ਪੂਰੀ ਤਰੀਕੇ ਨਾਲ ਸੁਰੱਖਿਅਤ ਰੱਖੋਗੇ? ਬੇਸ਼ੱਕ ਤੁਸੀਂ ਗੱਲਾਂ 'ਚ ਕਹਿੰਦੇ ਹੋ ਕਿ ਸਾਰੀ ਜਾਣਕਾਰੀ ਗੁਪਤ ਰੱਖੀ ਜਾਊਗੀ, ਪਰ ਹਰੇਕ ਵਾਰੀ ਅਸੀਂ ਦੇਖਦੇ ਹਾਂ ਕਿ ਕਿੰਨੀਆਂ ਕੁ ਚੀਜ਼ਾਂ ਗੁਪਤ ਰਹਿੰਦੀਆਂ ਨੇ ਤੇ ਕਿੰਨੀਆਂ ਕੁ ਜਨਤਕ ਹੋ ਜਾਂਦੀਆਂ ਨੇ। ਨਸ਼ਾ ਖਤਮ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਦਾ ਸਹਿਯੋਗ ਕਰਨ ਦੇ ਲਈ ਵੀ ਸਾਰੇ ਤਿਆਰ ਨੇ, ਪਰ ਇਸ ਕਾਸਟ ਤੇ ਨਹੀਂ ਕਿ ਤੁਸੀਂ ਸਿਰਫ ਇਸ ਤੇ ਸਿਆਸਤ ਕਰਨੀ ਹੈ। ਜੇਕਰ ਸਿਰਫ ਸਿਆਸਤ ਕਰਨੀ ਹੈ ਤਾਂ ਉਹ ਤਾਂ ਸਾਰਿਆਂ ਦੇ ਸਾਹਮਣੇ ਨੇ ਚੀਜ਼ਾਂ, ਕਿੰਨੀ ਕੁ ਇਸ ਤੇ ਸੁਹਿਰਦਤਾ ਨਾਲ ਕੰਮ ਹੋ ਰਿਹਾ ਤੇ ਕਿੰਨਾ ਕੁ ਇਸ ਤੇ ਸਿਆਸਤ ਹੋ ਰਹੀ ਹੈ। ਤੁਸੀਂ ਇਸ ਬਾਰੇ ਕੀ ਸੋਚ ਰਹੇ ਹੋ? ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ।